ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਅੱਜ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ।
ਹਾਂਜੀ ਮਿੱਤਰੋ, ਕਹਿੰਦੇ ਦੋਦੇ ਵਾਲੇ ਸੰਦੀਪ ਦਾ ਕਹਿੰਦੇ ਅੱਜ ਜਨਮ ਦਿਨ ਵੀ ਆ, ਦਿਓ ਮੁਬਾਰਕਾਂ ਕਹਿੰਦੇ ਦੋਦੇ ਵਾਲੇ ਸੰਦੀਪ ਨੂੰ, ਕਹਿੰਦੇ ਮਾਂ ਖੇਡ ਕਬੱਡੀ ਦੇ ਉੱਡਣੇ ਬਾਜ ਨੂੰ। ਅੱਜ ਕਹਿੰਦੇ ਚੋਬਰ ਨੇ ਕਹਿੰਦੇ ਵਾਪਸੀ ਕਰਨੀ ਆ ਆਪਣੇ ਜਨਮ ਦਿਨ ਵਾਲੇ ਦਿਨ। ਕਹਿੰਦੇ ਪਿੰਡ Shonewala ਜ਼ਿਲ੍ਹਾ ਮੁਕਤਸਰ ਵਿੱਚ ਕਹਿੰਦੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਕਹਿੰਦੇ ਚੋਬਰ ਉੱਥੇ ਕਹਿੰਦੇ ਵਾਪਸੀ ਕਰਨ ਜਾ ਰਿਹਾ ਹੈ। ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ। ਬਾਕੀ ਕਿੰਨਾ ਕੁ ਪਿਆਰ ਕਰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਉਡੀਕ ਰਿਹਾ ਸੀ ਦੋਦੇ ਵਾਲੇ ਉੱਡਣੇ ਬਾਜ ਦੀ ਖੇਡ ਦੇਖਣ ਨੂੰ। ਆਪਾਂ ਕਰਦੇ ਹਾਂ ਕਿਹੜੀ ਟੀਮ ਵਿੱਚ ਬਣੀਆਂ ਹਨ ਤੇ ਕਿਹੜੀ ਟੀਮ ਵਿੱਚ ਖੇਡੇਗਾ ਸੰਦੀਪ। ਇਹ ਕਬੱਡੀ ਕੱਪ ਅੱਜ ਕਰਵਾਇਆ ਜਾ ਰਿਹਾ ਪਿੰਡ Shonewala ਜ਼ਿਲ੍ਹਾ ਮੁਕਤਸਰ ਵਿੱਚ। ਇੱਥੇ ਪਹਿਲਾ ਇਨਾਮ ਦਿੱਤਾ ਜਾਵੇਗਾ 31,000, ਦੂਜਾ ਇਨਾਮ ਦਿੱਤਾ ਜਾਵੇਗਾ 21,000। ਬੈਸਟਾਂ ਨੂੰ ਮਿੱਤਰੋ LEDਆਂ ਨਾਲ ਸਨਮਾਨਿਤ ਕੀਤਾ ਜਾਵੇਗਾ। ਕਰਦੇ ਹਾਂ ਟੀਮਾਂ ਕਿਹੜੀਆਂ ਬਣੀਆਂ ਚੋਟੀ ਦੀਆਂ ਗੱਲ। ਹਾਂਜੀ, ਜੇ ਆਪਾਂ ਅੱਜ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਸੰਤ ਬਾਬਾ ਲਕਸ਼ਮਣ ਦਾਸ ਕਬੱਡੀ ਕਲੱਬ ਸੂਰੇਵਾਲਾ, ਜਿਸ ਵਿੱਚ ਖੇਡੇਗਾ ਕਾਲਾ ਸੂਰੇਵਾਲਾ, ਅਰਸ਼ ਭਲਵਾਨ, ਹਰਜੀਤ ਵੰਸ਼, ਗੰਜੂ, ਸੁਖਮਨ, ਗੁਰਲਾਲ ਮੱਲਣ, ਸੋਨੂ ਮੱਲਣ, ਪ੍ਰਭ ਆਦਿ। ਇਹ ਟੀਮ ਕਹਿੰਦੇ ਬਣ ਕੇ ਪੁੱਜ ਰਹੀ ਹੈ Shonewala ਜ਼ਿਲ੍ਹਾ ਮੁਕਤਸਰ ਦੇ ਕਬੱਡੀ ਕੱਪ ਤੇ। ਹਾਂਜੀ, ਜੇ ਆਪਾਂ ਗਗਨ ਸੂਰੇ ਵਾਲੇ ਦੀ ਗੱਲ ਕਰੀਏ, ਉਹ ਕਿਉਂ ਨਹੀਂ ਖੇਡ ਰਿਹਾ? ਆਪਾਂ ਨੂੰ ਦਰਸ਼ਕ ਵੀਰ ਕਮੈਂਟ ਕਰਕੇ ਜ਼ਰੂਰ ਪੁੱਛਦੇ ਆ ਵੀ ਉਹ ਕਦੋਂ ਖੇਡੇਗਾ, ਕਿਹੜੀ ਟੀਮ ਵਿੱਚ ਖੇਡੇਗਾ। ਉਸ ਦੇ ਗਿੱਟੇ ਤੇ ਥੋੜ੍ਹੀ ਕੁ ਕਹਿੰਦੇ ਸੱਟ ਲੱਗੀ ਹੈ, ਇਸੇ ਕਾਰਨ ਡਾਕਟਰ ਨੇ ਉਹਨੂੰ 15 ਕੁ ਦਿਨ ਦੀ ਰੈਸਟ ਦੱਸੀ ਹੈ, ਇਸੇ ਲਈ ਉਹ ਨਹੀਂ ਖੇਡ ਰਿਹਾ, ਅੱਜ ਨਹੀਂ ਖੇਡ ਰਿਹਾ ਗਗਨ ਸੂਰੇਵਾਲਾ। ਹਾਂਜੀ ਮਿੱਤਰੋ, ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਦੋਦਾ, ਜਿਸ ਵਿੱਚ ਖੇਡੇਗਾ ਰੁਪਿੰਦਰ ਦੋਦਾ, ਰੰਮੀ ਲਾਲਬਾਈ, ਮੋਨੂ ਕੋਟਭਾਈ, ਸੋਨੂ ਕੋਟਭਾਈ, ਸੰਦੀਪ ਦੋਦਾ ਆਦਿ। ਇਹ ਚੋਟੀ ਦੀ ਟੀਮ ਕਹਿੰਦੇ ਬਣ ਕੇ ਪੁੱਜ ਰਹੀ ਹੈ Shonewala ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਬੱਡੀ ਕੱਪ ਤੇ। ਹਾਂਜੀ, ਕੌਣ ਕੌਣ ਇੰਤਜ਼ਾਰ ਕਰ ਰਿਹਾ ਸੀ ਦੋਦੇ ਵਾਲੇ ਸੰਦੀਪ ਦੀ ਖੇਡ ਨੂੰ ਦੇਖਣ ਨੂੰ? ਕਿਵੇਂ ਲੱਗਦੀ ਆ ਖੇਡ ਦੋਦੇ ਵਾਲੇ ਸੰਦੀਪ ਦੀ? ਅੱਜ ਮੁੰਡੇ ਦਾ ਕਹਿੰਦੇ ਜਨਮ ਦਿਨ ਵੀ ਆ। ਅੱਜ ਚੋਬਰ ਨੇ ਕਹਿੰਦੇ ਜਨਮ ਦਿਨ ਵਾਲੇ ਦਿਨ ਕਹਿੰਦੇ ਸੀਜ਼ਨ ਦੀ ਸ਼ੁਰੂਆਤ ਕਰਨੀ ਆ। ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰੋ ਕਿ ਤਰੱਕੀਆਂ ਬਖਸ਼ੇ ਮਾਲਕ ਦੋਦੇ ਵਾਲੇ ਉੱਡਣੇ ਬਾਜ ਨੂੰ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।